ਜੀ ਦੋਸਤੋ, ਰਾਜਸਥਾਨ ਦੇ ਵਿੱਚ ਨਕਲੀ ਖਾਦ ਦੀ ਫੈਕਟਰੀ ਫੜ ਹੋ ਗਈ ਆ। ਕਹਿੰਦੇ ਬਹੁਤਾਤ ਮਾਤਰਾ ਦੇ ਵਿੱਚ ਡੀਏਪੀ ਜਿਹੜੀ ਨਕਲੀ ਤਿਆਰ ਹੋ ਰਹੀ ਸੀਗੀ ਰਾਜਸਥਾਨ ਦੇ ਵਿੱਚ ਪੱਥਰਾਂ ਨੂੰ ਪੀਸ-ਪੀਸ ਕੇ। ਦੇਖੋ ਤੁਸੀਂ, ਇਹ ਐਵੇਂ ਤਾਂ ਤਿਆਰ ਹੋ ਨਹੀਂ ਸਕਦੀ ਕਿਤੇ, ਨਾ ਹੀ ਐਡਾ ਬੜਾ ਕਾਰਖਾਨਾ ਲੱਗ ਸਕਦਾ ਆ। ਇਹ ਜ਼ਰੂਰ ਉੱਥੋਂ ਦੀ ਸਰਕਾਰ ਜਾਂ ਲੀਡਰਾਂ ਦੀ ਕਹਿ ਲਓ ਕਿ ਮਿਲੀ ਭਗਤ ਦੇ ਨਾਲ ਹੀ ਇਹ ਫੈਕਟਰੀ ਦੇ ਵਿੱਚ ਇਹ ਕੰਮ ਚੱਲ ਰਿਹਾ ਸੀਗਾ। ਵੀ ਸਿੱਧੋ ਸਿੱਧੀ ਕਹਿ ਲਓ ਕਿ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚ ਕਿਤੇ ਕਿਸਾਨ ਵੱਧ ਮੁਨਾਫਾ ਨਾ ਕਮਾ ਲੈਣ, ਵੀ ਕਿਸਾਨ ਕਿਤੇ ਆਪਣੀ ਜ਼ਮੀਨ 'ਚ ਬਹੁਤੀ ਜ਼ਿਆਦਾ ਕਿਤੇ ਤਰੱਕੀ ਨਾ ਕਰ ਲੈਣ, ਉਹਨਾਂ ਦੀ ਤਰੱਕੀ ਦੇ ਵਿੱਚ ਰੋੜਾ। ਦੇਖੋ, ਆਹ ਦੇਖੋ ਕਾਰਖਾਨਾ ਫੈਕਟਰੀ ਜਿਹੜੀ ਆ, ਜਿਹਦੇ ਵਿੱਚ ਕਹਿੰਦੇ ਨਕਲੀ ਆ ਡੀਏਪੀ ਤਿਆਰ ਹੁੰਦੀ ਸੀ। ਵਿਚਾਰੇ ਕਿਸਾਨ ਕਿੱਦਾਂ ਕਿੱਦਾਂ ਕਰਕੇ ਆਪਣੀ ਫਸਲਾਂ ਨੂੰ ਬੀਜਦੇ ਆ, ਉਗਾਉਂਦੇ ਆ ਕਿ ਚੰਗਾ ਮੋਟਾ ਫਲ ਮਿਲੂਗਾ, ਮੁਨਾਫਾ ਮਿਲੂਗਾ, ਤੇ ਆਹ ਖਾਦਾਂ ਪਾਉਂਦੇ ਆ ਡੀਏਪੀ ਹੈ। ਤੇ ਆਹ ਦੇਖੋ ਤੁਸੀਂ, ਪੱਥਰਾਂ ਤੋਂ ਪੀਸ-ਪੀਸ ਕੇ ਤਿਆਰ ਕੀਤੀ ਜਾ ਰਹੀ ਆ। ਤੇ ਆਹ ਹੁਣ ਰੇਡ ਪਈ ਆ ਜੀ ਉੱਥੇ। ਦੇਖੋ ਤੁਸੀਂ ਕਿੱਡੀ ਬੜੀ ਮਾਤਰਾ ਦੇ ਵਿੱਚ ਇਹ ਫੈਕਟਰੀ ਸੀਗੀ, ਕਿੱਡੀ ਬੜੀ ਫੈਕਟਰੀ ਲੱਗੀ ਹੋਈ ਸੀ ਤੇ ਕਿੰਨਾ ਇਹਦੇ ਅੰਦਰ ਮਾਲ ਸੀਗਾ। ਤੇ ਬੋਰੀਆਂ ਵੀ ਦੇਖ ਲਓ ਕਿੱਦਾਂ ਭਰ ਭਰ ਕੇ ਰੱਖੀਆਂ ਹੋਈਆਂ ਵਾ। ਦੇਖੋ ਤੁਸੀਂ ਕਿਸਾਨਾਂ ਨਾਲ ਕਿੱਦਾਂ ਧੋਖਾ ਕੀਤਾ ਜਾ ਰਿਹਾ ਵਾ। ਤੇ ਭੋਲੇ ਭਾਲੇ ਕਿਸਾਨ ਇਹਨੂੰ ਖਰੀਦ ਕੇ ਲਿਜਾਂਦੇ ਆ, ਜ਼ਮੀਨਾਂ 'ਚ ਪਾਉਂਦੇ ਆ ਕਿ ਝਾੜ ਵੱਧ ਆਊਗਾ ਸਾਡਾ। ਵੱਧ ਕਿੱਥੋਂ ਆਉਣਾ, ਜਿੱਥੇ ਕਿ ਪੱਥਰ ਪੀਸ ਕੇ ਪਾਈ ਜਾਣ? ਤੁਹਾਨੂੰ ਕੀ ਲੱਗਦਾ ਕਿ ਵੱਧ ਮੁਨਾਫਾ ਵਿਚਾਰੇ ਕਿਸਾਨਾਂ ਨੂੰ ਹੋ ਸਕਦਾ ਆ? ਦੱਸੋ ਤੁਸੀਂ, ਹੈ। ਹੁਣ ਇਹ ਕਿਹਦੀ ਮਿਲੀ ਭਗਤ ਆ ਜਿਹੜੀ ਕਿ ਐਡੀ ਬੜੀ ਫੈਕਟਰੀ ਲੱਗੀ ਹੋਈ ਸੀਗੀ?